ਲੰਘੇ ਕੁਝ ਦਿਨਾਂ ਤੋਂ ਯੂਟਿਊਬਰ jyoti malhotra ਦੀਆਂ ਚਰਚਾਵਾਂ ਤੇਜ਼ ਹੋ ਰਹੀਆਂ ਨੇ ਔਰ ਉਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਐਕਸ਼ਨ ਵੀ ਕੀਤਾ ਗਿਆ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਛੇ ਦਿਨ ਦਾ ਪੁਲਿਸ ਰਿਮਾਂਡ ਵੀ ਲੈ ਲਿਆ ਗਿਆ। ਪਰ ਹੁਣ ਸਵਾਲ ਇਹ ਖੜਾ ਹੋ ਰਿਹਾ ਕਿ jyoti malhotra ਨੂੰ ਜੇ ਪਾਕਿਸਤਾਨ ਭੇਜਿਆ ਤੇ ਪਾਕਿਸਤਾਨ ਕਿਸ ਨੇ ਭੇਜਿਆ? jyoti malhotra ਤੇ ਤੁਹਾਨੂੰ ਦੱਸ ਦਈਏ ਕਿ ਇਲਜ਼ਾਮ ਨੇ ਜਾਸੂਸੀ ਕਰਨ ਦੇ, ਭਾਰਤ ਦੇ ਵਿੱਚ ਜਾਸੂਸੀ ਕਰਨ ਦੇ, ਔਰ ਇੱਥੋਂ ਤੱਕ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਪਹਿਲਗਾਮ ਹਮਲੇ ਤੋਂ ਪਹਿਲਾਂ jyoti malhotra Jammu Kashmir ਦੇ ਵਿੱਚ ਮੌਜੂਦ ਸੀ। ਹੁਣ ਬਹੁਤ ਸਾਰੇ ਤੱਥ ਨਿਕਲ ਕੇ ਸਾਹਮਣੇ ਆ ਰਹੇ ਆ। ਆਲਰੇਡੀ ਇਸ ਮਸਲੇ ਦੇ ਉੱਤੇ ਵੱਖ-ਵੱਖ ਚਰਚਾਵਾਂ ਜਿਹੜੀਆਂ ਨੇ ਉਹ ਤੇਜ਼ ਹੁੰਦੀਆਂ ਜਾ ਰਹੀਆਂ ਨੇ, ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਸਵਾਲ ਇਹ ਬਣ ਗਿਆ ਕਿ ਆਖਿਰ jyoti malhotra ਨੂੰ ਜੇ ਪਾਕਿਸਤਾਨ ਭੇਜਿਆ ਤਾਂ ਕਿਸ ਨੇ ਭੇਜਿਆ ਸੀ? ਜਾਣਕਾਰੀ ਹੁਣ ਜੋ ਸਾਹਮਣੇ ਆ ਰਹੀ ਹੈ ਉਸ ਮੁਤਾਬਕ jyoti malhotra ਦਾ ਸੂਤਰਾਂ ਦੇ ਹਵਾਲੇ ਤੋਂ ਕਹਿਣਾ ਆ ਕਿ ਉਸ ਡੈਲੀਗੇਸ਼ਨ ਦੇ ਵਿੱਚ ਗਈ ਸੀ ਪਾਕਿਸਤਾਨ ਔਰ ਇੱਕ ਡੈਲੀਗੇਸ਼ਨ ਦੇ ਵਿੱਚ ਉਹਨੂੰ ਮੈਂਬਰ ਬਣਾਇਆ ਗਿਆ ਸੀ। ਪਰ ਜੋ ਅਲੱਗਾ ਜਾਣਕਾਰੀ ਨਿਊਜ਼ ਰਿਪੋਰਟਸ ਦੇ ਮੁਤਾਬਕ ਸਾਹਮਣੇ ਆ ਰਹੀਆਂ ਨੇ, ਮੀਡੀਆ ਰਿਪੋਰਟਸ ਦੇ ਸਾਹਮਣੇ ਸਾਹਮਣੇ ਆ ਰਹੀਆਂ ਨੇ, ਉਹਦਾ ਮੁਤਾਬਕ jyoti malhotra ਨੂੰ ਪਾਕਿਸਤਾਨ ਭੇਜਣ ਵਾਲਾ ਸ਼ਖਸ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਇੱਕ ਹਿੱਸਾ ਸੀ। ਬਹੁਤ ਵੱਡਾ ਖੁਲਾਸਾ ਹੋ ਸਕਦਾ ਆਪਣੇ ਆਪ ਦੇ ਵਿੱਚ, ਜਿੱਥੇ ਆਲਰੇਡੀ ਇੱਕ ਵਿਅਕਤੀ ਜੋ ਸਿੱਖ ਦੱਸਿਆ ਜਾਂਦਾ ਹੈ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਉੱਥੇ ਹੀ ਦੂਜੇ ਪਾਸੇ ਹੁਣ ਹਰਕੀਰਤ ਸਿੰਘ ਨਾਂ ਦੇ ਇਸ ਵਿਅਕਤੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਜਾਂ ਕਹਿ ਦਈਏ ਕਿ ਹਿਰਾਸਤ ਵਿੱਚ ਲਿਆ ਗਿਆ ਔਰ ਇਸ ਤੋਂ ਪੁੱਛ ਪੜਤਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। jyoti malhotra ਮਾਮਲੇ ਦੇ ਵਿੱਚ ਹਰਕੀਰਤ ਸਿੰਘ ਉੱਤੇ ਵੱਡੇ ਇਲਜ਼ਾਮ ਨੇ ਔਰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਨਾਲ ਇਸ ਦਾ ਨਾਮ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋੜਿਆ ਜਾ ਰਿਹਾ ਹੈ। ਹਰਕੀਰਤ ਸਿੰਘ ਦੇ ਉੱਤੇ ਇਲਜ਼ਾਮ ਹੈ ਕਿ jyoti malhotra ਦੇ ਵੀਜ਼ਾਸ ਨੂੰ ਲੈ ਕੇ ਜੋ ਕੰਪਲਿਕੇਸ਼ਨਸ ਸੀਗੀਆਂ, ਵੀਜ਼ਾ ਜਿਹੜਾ ਬੇਸਿਕਲੀ ਦਵਾਇਆ ਗਿਆ ਸੀ, ਇਹ ਇਲਜ਼ਾਮ ਹੈ ਹਰਕੀਰਤ ਸਿੰਘ ਉੱਤੇ। ਹੋਰ ਵੀ ਬਹੁਤ ਸਾਰੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ, ਪਰ ਦੇ ਦਰਮਿਆਨ ਪੁੱਛ ਪੜਤਾਲ ਚੱਲਦੀ ਪਈ ਹੈ ਔਰ ਹਰਕੀਰਤ ਸਿੰਘ ਦੇ ਕੋਲੋਂ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਦਰਅਸਲ ਹਰਕੀਰਤ ਸਿੰਘ ਜਿਸ ਦਾ ਨਾਮ ਇਸ ਮਾਮਲੇ ਦੇ ਵਿੱਚ ਆ ਰਿਹਾ ਹੈ, ਉਸ ਦਾ ਨਾਮ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਨਾਲ ਵੀ ਜੁੜਦਾ ਪਿਆ। ਦੱਸ ਦਈਏ ਕਿ jyoti malhotra ਦੋ ਵਾਰ ਪਾਕਿਸਤਾਨ ਗਈ ਹੈ ਔਰ ਦੋਵਾਂ ਵਾਰ ਹਰਕੀਰਤ ਸਿੰਘ ਦੇ ਵੱਲੋਂ ਵੀਜ਼ਾ ਦੇ ਵਿੱਚ ਮਦਦ ਕੀਤੀ ਗਈ ਹੈ। ਇਹ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ ਮੀਡੀਆ ਰਿਪੋਰਟਸ ਦੇ ਮੁਤਾਬਕ। ਔਰ ਜੋ ਮੀਡੀਆ ਰਿਪੋਰਟਸ ਮੁਤਾਬਕ ਹੋਰ ਜਾਣਕਾਰੀ ਸਾਹਮਣੇ ਆਈ ਹੈ ਉਹਦੇ ਮੁਤਾਬਕ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵਿੱਚ I T ਵਿਭਾਗ ਦਾ ਪ੍ਰਮੁਖੀ ਹੈ ਹਰਕੀਰਤ ਸਿੰਘ ਔਰ ਖਾਸ ਤੌਰ ਦੇ ਉੱਤੇ ਕਮੇਟੀ ਦੇ ਵਿੱਚ ਸਮਾਗਮਾਂ ਦੇ ਮੱਦੇਨਜ਼ਰ ਜੇ ਕਿਸੇ ਨੇ ਵਿਦੇਸ਼ ਜਾਣਾ ਹੁੰਦਾ ਤਾਂ ਉਸ ਦੀਆਂ ਟਿਕਟਾਂ ਦਾ ਪ੍ਰਬੰਧਨ ਕਰਦਾ, ਉਸ ਦੇ ਵੀਜ਼ਾਸ ਦਾ ਪ੍ਰਬੰਧਨ ਕਰਦਾ ਹਰਕੀਰਤ ਸਿੰਘ। ਪਰ ਹੁਣ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਕੁਰੂਕਸ਼ੇਤਰ ਦਾ ਰਹਿਣ ਵਾਲਾ, ਹਰਿਆਣਾ ਕੁਰੂਕਸ਼ੇਤਰ ਦਾ ਰਹਿਣ ਵਾਲਾ ਹਰਕੀਰਤ ਸਿੰਘ ਦੱਸਿਆ ਜਾ ਰਿਹਾ ਔਰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਨਾਲ ਨਾਮ ਜੁੜਦਾ ਸਾਹਮਣੇ ਆ ਰਿਹਾ। ਇਸ ਸਾਰੇ ਮਾਮਲੇ ਨੂੰ ਲੈ ਕੇ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੁਲਿਸ ਹੁਣ ਹੋਰ ਲੋਕਾਂ ਬਾਰੇ ਵੀ ਇਨਫੋਰਮੇਸ਼ਨ ਗੈਦਰ ਕਰ ਰਹੀ ਹੈ। ਇਹ ਵੀ ਕਿਤੇ ਨਾ ਕਿਤੇ ਸਵਾਲ ਹੈ ਕਿ ਜੇ ਹਰਕੀਰਤ ਸਿੰਘ ਹੈ ਤਾਂ ਕੀ ਹੋਰ ਵੀ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜੁੜਿਆ ਹੋਇਆ ਮੈਂਬਰ ਇਸ ਦੇ ਵਿੱਚ ਸ਼ਾਮਲ ਹੋ ਸਕਦਾ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।